ਸ੍ਰੀ ਵਾਹਿਗੁਰੂ ਜੀਓ। ਸੰਗਤ ਜਨ, ਆਪਾਂ ਅਨੰਦ ਸਾਹਿਬ ਦੀ ਬਾਣੀ ਦਾ ਲੜੀਵਾਰ ਵੀਚਾਰ ਕਰ ਰਹੇ ਹਾਂ। ਆਓ ਇਸ ਵੀਚਾਰ ਨਾਲ ਜੁੜਦੇ ਹਾਂ। ਸਤਿਗੁਰੂ ਜੀ ਬਾਣੀ ਪੜ੍ਹਨ ਦੀ ਹਦਾਇਤ ਕਰ ਰਹੇ ਆਪਾਂ ਨੂੰ। ਆਪਾਂ ਬਾਣੀ ਪੜ੍ਹੀਏ ਤੇ ਬਾਣੀ ਨੂੰ ਸਮਝੀਏ, ਹਿਰਦੇ ਵਿੱਚ ਵਸਾਈਏ, ਜੀਵਨ ਨੂੰ ਆਪਣੇ ਨੂੰ ਬਾਣੀ ਦੇ ਮੁਤਾਬਕ ਜਿਉਣਾ ਕਰੀਏ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਐ ਸਤਿਗੁਰੂ ਜੀ ਦੇ ਸਿੱਖੋ, ਪਿਆਰੇ ਸਿੱਖੋ, ਉਹ ਹਮੇਸ਼ਾ ਰਹਿਣ ਵਾਲਾ ਪਰਮਾਤਮਾ ਸ਼ਕਤੀ ਅਕਾਲ ਪੁਰਖ ਵਾਹਿਗੁਰੂ, ਉਹਦੇ ਨਾਲ ਜੋੜਨ ਵਾਲੀ ਹੈ ਬਾਣੀ। ਇਸ ਕਰਕੇ ਇਹਨੂੰ ਬੈਠ ਕੇ ਰਲ ਕੇ ਗਾਈਏ, ਬਾਣੀ ਨੂੰ ਸਮਝੀਏ, ਹਿਰਦੇ ਵਿੱਚ ਵਸਾਈਏ, ਗਾਈਏ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆ ਸਿਰ ਬਾਣੀ। ਗੁਰੂ ਦੀ ਬਾਣੀ ਗਾਈਏ, ਇਹ ਸ਼੍ਰੋਮਣੀ ਹੈ, ਸਾਰੀਆਂ ਬਾਣੀਆਂ ਦੀ ਸ਼੍ਰੋਮਣੀ ਬਾਣੀ ਹੈ, ਧੁਰੋਂ ਆਈ ਹੈ। ਜਿਨ ਕੋ ਨਦਰ ਕਰਮ ਹੋਵੈ, ਹਿਰਦੇ ਤਿਨਾ ਸਮਾਣੀ। ਜਿਨ੍ਹਾਂ ਉੱਤੇ ਮਾਲਕ ਦੀ ਮਿਹਰ ਹੁੰਦੀ ਹੈ ਨਾ, ਉਹਨਾਂ ਦੇ ਫਿਰ ਇਹ ਹਿਰਦੇ ਵਿੱਚ ਸਮਾਉਂਦੀ ਹੈ। ਹੁਣ ਮਾਲਕ ਕਿੱਥੇ ਬੈਠਾ ਹੈ? ਸਾਡੇ ਅੰਦਰ। ਤੇ ਅਸੀਂ ਮਿਹਰ ਕਿੱਥੋਂ ਲੈਣੀ ਹੈ? ਆਪਣੇ ਅੰਦਰੋਂ ਬੈਠੇ ਮਾਲਕ ਤੋਂ ਪ੍ਰੇਰਨਾ ਲੈਣੀ ਹੈ ਤੇ ਗੁਰੂ ਦੀ ਬਾਣੀ ਨਾਲ ਜੁੜਨਾ ਹੈ। ਪੀਵੋ ਅੰਮ੍ਰਿਤ ਸਦਾ ਰਹੋ ਹਰ ਨਾਲੇ, ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪੋ ਸਾਰੰਗ ਪਾਣੀ, ਜਪਿਓ ਸਾਰੰਗ ਪਾਣੀ। ਪਰਮਾਤਮਾ ਦੇ ਨਾਮ ਨੂੰ ਸਿਮਰੋ, ਪਰਮਾਤਮਾ ਦੇ ਪਿਆਰ ਵਿੱਚ ਜੁੜੇ ਰਹੋ ਤੇ ਆਨੰਦ ਦੇਣ ਵਾਲਾ, ਆਤਮਿਕ ਜੀਵਨ ਦੇਣ ਵਾਲਾ ਇਹ ਨਾਮ ਰੂਪੀ ਜਲ ਅੰਮ੍ਰਿਤ ਪੀਏ। ਕਿੱਥੋਂ ਮਿਲਿਆ? ਬਾਣੀ ਵਿੱਚੋਂ। ਬਾਣੀ ਗਾਉਣੀ ਹੈ ਨਾ, ਬਾਣੀ ਵਿੱਚੋਂ ਇਹ ਅੰਮ੍ਰਿਤ ਮਿਲਣਾ ਹੈ। ਕਹੈ ਨਾਨਕ ਸਦਾ ਗਾਓ ਇਹ ਸੱਚੀ ਬਾਣੀ। ਨਾਨਕ ਜੀ ਆਖਦੇ ਐ, ਐ ਗੁਰਸਿੱਖੋ, ਐ ਗੁਰਮੁਖੋ, ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਹੈ ਜਿਹੜੀ, ਇਹਨੂੰ ਨਿੱਤ ਗਾਓ। ਇੱਥੋਂ ਫਾਇਦਾ ਕੀ ਹੋਏਗਾ ਗੁਰੂ ਜੀ? ਆਤਮਿਕ ਆਨੰਦ ਮਿਲੇਗਾ। ਆਤਮਿਕ ਆਨੰਦ, ਜੀਵਨ ਖੁਸ਼ੀ ਖੁਸ਼ੀ ਜੀਵਨ ਖੇੜੇ ਵਿੱਚ ਰਹੇਗਾ, ਆਨੰਦ ਵਿੱਚ ਰਹੇਗਾ, ਹਮੇਸ਼ਾ ਪਰਮਾਤਮਾ ਨਾਲ ਜੁੜਿਆ ਰਹੇਗਾ। ਪਰ ਜਦੋਂ ਅਸੀਂ ਹੋਰ ਵੀ ਲੋਕੀ ਬਹੁਤੇ ਕਵਿਤਾਵਾਂ ਲਿਖਦੇ ਹੈ ਤੇ ਉਹਨਾਂ ਦੇ ਉਹ ਸੋਚਦੇ ਆ ਅਸੀਂ ਗੁਰੂ ਦੀ ਬਾਣੀ ਦੀ ਬਰਾਬਰੀ ਕਰ ਲਵਾਂਗੇ, ਨਹੀਂ ਹੁੰਦੀ ਇਸ ਤਰ੍ਹਾਂ, ਕਿਉਂਕਿ ਉਹਦੇ ਵਿੱਚ ਮਾਇਆ ਵੀ ਪ੍ਰਭਾਵ ਹੁੰਦੇ ਹੈ। ਗੁਰੂ ਦੀ ਬਾਣੀ ਵਿੱਚ ਆਤਮਿਕ ਪ੍ਰਭਾਵ ਨੇ। ਸਤਿਗੁਰ ਬਿਨਾ ਹੋਰ ਕੱਚੀ ਹੈ ਬਾਣੀ। ਗੁਰੂ ਆਸੇ ਤੋਂ ਉਲਟ ਜਿਹੜੀ ਬਾਣੀ ਹੈ ਉਹਦੇ ਵਿੱਚ ਮਾਇਆ ਦੀ ਝਲਕ ਪੈਂਦੀ ਹੈ। ਗੁਰੂ ਜੀ ਕਹਿੰਦੇ ਉਹ ਕੱਚੀ ਹੈ। ਕੱਚੀ ਦਾ ਮਤਲਬ ਕੱਚ ਨਾਲ ਜੋੜਨ ਵਾਲੀ ਹੈ, ਥਿੜਕਾਉਣ ਵਾਲੀ ਹੈ। ਬਾਣੀ ਤਾਂ ਕੱਚੀ ਸਤਿਗੁਰ ਬਾਝੋਂ ਹੋਰ ਕੱਚੀ ਬਾਣੀ। ਗੁਰੂ ਜੀ ਕਹਿੰਦੇ ਕੱਚੀ ਬਾਣੀ ਹੌਲੇ ਮੇਲਦੀ ਹੈ ਹੋਰ ਬਾਣੀ, ਉਹ ਆਤਮਿਕ ਆਨੰਦ ਦੇ ਟਿਕਾਣੇ ਤੋਂ ਹੇਠਾਂ ਡੇਗਦੀ ਹੈ, ਯਾਨੀ ਆਤਮਿਕ ਆਨੰਦ ਤੱਕ ਸਾਨੂੰ ਨਹੀਂ ਪਹੁੰਚਾਉਂਦੀ। ਕਹਿੰਦੇ ਕੱਚੇ ਸੁਣਦੇ ਕੱਚੇ ਕੱਚੀ ਆਖ ਵਖਾਣੀ। ਗੁਰੂ ਜੀ ਕਹਿੰਦੇ ਕੱਚੀ ਆਖ ਵਖਾਣੀ, ਯਾਨੀ ਉਹ ਵੀ ਕਮਜ਼ੋਰ ਮਨ ਵਾਲੇ ਨੇ ਜਿਹੜੇ ਐਸੀ ਕੱਚੀ ਬਾਣੀ ਨੂੰ ਆਖ ਆਖ ਕੇ ਗਾ ਗਾ ਕੇ ਤੇ ਫਿਰ ਉਹਦੀ ਵਿਆਖਿਆ ਕਰਦੇ ਨੇ। ਗੁਰੂ ਜੀ ਕਹਿੰਦੇ ਇਹ ਪੱਕੀ ਬਾਣੀ ਹੈ ਜਿਹੜੀ ਗੁਰੂ ਆਸੇ ਤੋਂ ਉਲਟ ਨਹੀਂ, ਜਿਹੜੀ ਗੁਰੂ ਦੇ ਆਸੇ ਤੇ ਹੈ ਉਹ ਬਾਣੀ ਸਤਿਗੁਰ ਦੀ ਹੈ, ਉਹ ਸੱਚ ਹੈ। ਪਰ ਇਸ ਤੋਂ ਉਲਟ ਜਿਹੜਾ ਮਤਲਬ ਕੱਚੀ ਬਾਣੀ ਹੈ ਉਹ ਸਾਡੇ ਮਨ ਨੂੰ ਥਿੜਕਾ ਦਿੰਦੀ ਹੈ, ਸਾਡਾ ਮਨ ਥਿੜਕ ਜਾਂਦਾ ਉੱਥੋਂ, ਮਾਇਆ ਵੱਲ ਚਲੇ ਜਾਂਦਾ ਹੈ, ਕਿਉਂਕਿ ਉਹ ਮਾਇਆ ਦਾ ਪ੍ਰਭਾਵ ਸਾਡੇ ਉੱਤੇ ਛੱਡਦੀ ਹੈ, ਇਸ ਕਰਕੇ ਉਹ ਬਾਣੀ ਕੱਚੀ ਹੈ। ਹਰ ਹਰ ਨਿਤ ਕਰਹਿ ਰਸਨਾ ਕਹਿਆ ਕਛੂ ਨਾ ਜਾਣੀ। ਉਹ ਬੰਦੇ ਫਿਰ ਜੀਭ ਨਾਲ ਹਰੀ ਨਾਮ ਬੋਲਣ ਤਾਂ ਵੀ ਕੁਝ ਉਹ ਬੋਲਦੇ ਹਨ, ਜੋ ਕੁਝ ਵੀ ਉਹ ਬੋਲਦੇ ਹਨ ਉਹਦੇ ਨਾਲ ਉਹਨਾਂ ਦੀ ਡੂੰਘੀ ਸਾਂਝ ਨਹੀਂ ਪੈਂਦੀ, ਯਾਨੀ ਜੋ ਬੋਲ ਰਹੇ ਆ ਉਹਦੇ ਨਾਲ ਸਾਂਝ ਨਹੀਂ ਪੈਂਦੀ, ਉਹਦੇ ਨਾਲ ਉਹਨਾਂ ਦਾ ਮਨ ਨਹੀਂ ਜੁੜਦਾ। ਚਿੱਤ ਜਿਨ ਕਾ ਹਿਰ ਲਿਆ ਮਾਇਆ, ਕਿਉਂ ਨਹੀਂ ਜੁੜਦਾ? ਗੁਰੂ ਜੀ ਕਹਿੰਦੇ ਕਿਉਂਕਿ ਉਹਨਾਂ ਦਾ ਮਨ ਹੈ ਜਿਹੜਾ ਸੰਸਾਰਕ ਮਾਇਆ ਨਾਲ ਨਿਚੋਰ ਲਿਆ, ਥਿੜਕਾ ਲਿਆ। ਬੋਲਣ ਪਏ ਰਵਾਣੀ, ਉਹ ਜਵਾਨੀ ਜਵਾਨੀ ਗੱਲਾਂ ਕਰ ਰਿਹਾ, ਉੱਤੋਂ ਉੱਤੋਂ ਬੋਲ ਰਹੇ ਆ, ਧੁਰੋਂ ਨਹੀਂ ਬੋਲ ਰਹੇ, ਧੁਰ ਅੰਦਰੋਂ ਨਹੀਂ ਆਵਾਜ਼ ਆ ਰਹੀ। ਕਹੈ ਨਾਨਕ ਸਤਿਗੁਰ ਬਾਝੋਂ ਹੋਰ ਕੱਚੀ ਬਾਣੀ। ਨਾਨਕ ਜੀ ਆਖਦੇ ਨੇ ਗੁਰੂ ਆਸੇ ਤੋਂ ਜਿਹੜੀ ਬਾਣੀ ਉਲਟ ਬਾਣੀ ਹੈ ਉਹ ਮਨੁੱਖ ਦੇ ਮਨ ਨੂੰ ਆਤਮਿਕ ਤੌਰ ਤੇ ਡੇਗਦੀ ਹੈ, ਕਮਜ਼ੋਰ ਕਰਦੀ ਹੈ, ਆਤਮਿਕ ਤੌਰ ਤੇ ਤਕੜਾ ਨਹੀਂ ਕਰਦੀ, ਕਮਜ਼ੋਰ ਕਰਦੀ ਹੈ। ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਜੜਾਓ। ਉਸ ਮੇਰੇ ਗੁਰੂ ਜੀ ਦਾ ਜਿਹੜਾ ਸ਼ਬਦ ਹੈ ਨਾ ਉਹ ਤੇ ਹੀਰਾ ਹੈ, ਤੇ ਇਹਦੇ ਵਿੱਚ ਜੜਾਓ ਕਾਹਦਾ ਹੈ? ਇਹ ਮੇਰੇ ਗੁਰੂ ਜੀ ਦਾ ਸ਼ਬਦ ਰਤਨ ਹੈ ਤੇ ਇਹਦੇ 'ਚ ਜੜਾਓ ਕਾਹਦਾ? ਹੀਰੇ ਦਾ। ਹੀਰਾ ਕਿਹਦਾ? ਪਰਮਾਤਮਾ ਦੀ ਯਾਦ। ਕਹਿਣ ਦਾ ਭਾਵ ਕੀ ਬਣ ਗਿਆ? ਗੁਰੂ ਦੇ ਸ਼ਬਦ ਵਿੱਚੋਂ ਹੀ, ਗੁਰੂ ਦੇ ਰਤਨ ਰੂਪੀ ਸ਼ਬਦ ਵਿੱਚੋਂ ਹੀ ਪਰਮਾਤਮਾ ਰੂਪੀ ਹੀਰਾ ਲੱਭਣਾ ਹੈ।
ਮਿਲਣਾ ਹੈ, ਇੱਥੋਂ ਹੀ ਮਿਲਣਾ ਹੈ, ਇਸੇ ਰਸਤੇ ਤੋਂ ਮਿਲਣਾ ਹੈ, ਇਸ ਰਾਹੇ ਤੁਰ ਕੇ ਮਿਲਣਾ ਹੈ। ਸ਼ਬਦ ਰਤਨ ਜਿਤ ਮਨ ਲਾਗਾ, ਇਹ ਹੋਆ ਸੋ ਸਮਾਓ। ਗੁਰੂ ਜੀ ਕਹਿੰਦੇ ਜਿਹੜਾ ਵੀ ਇਸ ਰਤਨ ਸ਼ਬਦ ਨਾਲ, ਐਸਾ ਰਤਨ ਹੈ ਜਿਹਦੇ ਵਿੱਚ ਮਨ ਜੁੜ ਗਿਆ ਜਦੋਂ, ਤੇ ਫਿਰ ਪਰਮਾਤਮਾ ਦੀ ਯਾਦ ਵਿੱਚ ਜੁੜ ਜਾਂਦਾ ਹੈ ਤੇ ਉਹਦੇ ਵਿੱਚ ਇੱਕ ਅਚਰਜ ਲੀਨਤਾ, ਲਗਾਤਾਰਤਾ ਬਣੀ ਰਹਿੰਦੀ ਹੈ, ਪਰਮਾਤਮਾ ਦੇ ਰੰਗ ਵਿੱਚ ਬੰਦਾ ਰੰਗਿਆ ਰਹਿੰਦਾ ਹੈ। ਸ਼ਬਦ ਸੇਤੀ ਮਨ ਮਿਲਿਆ, ਸੱਚੇ ਲਾਇਆ ਭਾਉ। ਜਿਉਂ-ਜਿਉਂ ਅਸੀਂ ਗੁਰੂ ਦੇ ਸ਼ਬਦ ਨਾਲ ਪਿਆਰ ਪਾ ਲਾਂਗੇ, ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਵਸਾਉਂਦੇ ਜਾਵਾਂਗੇ, ਪੂਰੇ ਗੁਰੂ ਨੂੰ ਮਿਲਾਂਗੇ ਤੇ ਸਾਡੇ ਅੰਦਰ ਪਰਮਾਤਮਾ ਦਾ ਸੱਚੇ ਲਾਇਆ ਭਾਉ, ਸਥਿਰ ਰਹਿਣ ਵਾਲੇ, ਹਮੇਸ਼ਾ ਰਹਿਣ ਵਾਲੇ ਉਸ ਮਾਲਕ ਦਾ ਪਿਆਰ ਸਾਡੇ ਅੰਦਰ ਬਣਦਾ ਜਾਊਗਾ। ਆਪੇ ਹੀਰਾ ਰਤਨ ਆਪੇ, ਜਿਸਨੂੰ ਦੇ ਬੁਝਾਏ। ਗੁਰੂ ਜੀ ਕਹਿੰਦੇ ਉਹ ਸਮਝ ਵੀ ਆਪ ਹੀ ਉਹ ਮਾਲਕ ਦਿੰਦਾ ਹੈ ਕਿ ਗੁਰੂ ਦਾ ਸ਼ਬਦ ਰਤਨ ਹੈ ਤੇ ਮਾਲਕ ਦੀ ਯਾਦ ਹੀਰਾ ਹੈ। ਯਾਨੀ ਹੀਰਾ ਵੀ ਉਹ ਆਪ ਹੈ, ਰਤਨ ਵੀ ਉਹ ਆਪ ਹੈ, ਪਰਮਾਤਮਾ ਦੀ ਬਖਸ਼ਿਸ਼ ਵੀ ਉਹ ਆਪ ਹੈ ਤੇ ਗੁਰੂ ਵੀ ਉਹ ਆਪ ਹੈ ਤੇ ਗੁਰੂ ਦਾ ਦਿੱਤਾ ਹੋਇਆ ਗਿਆਨ ਵੀ ਉਹ ਆਪ ਹੈ ਤੇ ਗੁਰੂ ਵੀ ਉਹ ਆਪ ਹੈ। ਕਿਉਂ? ਇੱਕ ਉਹ ਸਭ ਕੁਝ ਇੱਕ ਤੋਂ ਹੈਗਾ। ਕਹੈ ਨਾਨਕ ਸ਼ਬਦ ਰਤਨ ਹੈ, ਹੀਰਾ ਜਿਤ ਜੜਾਓ। ਇਸ ਕਰਕੇ ਨਾਨਕ ਜੀ ਆਖਦੇ ਹੈ ਗੁਰੂ ਦਾ ਸ਼ਬਦ ਮਾਨੋ ਇੱਕ ਰਤਨ ਹੈ ਤੇ ਪਰਮਾਤਮਾ ਦੀ ਯਾਦ ਇਹਦੇ ਵਿੱਚ ਹੀਰਾ ਜੜਿਆ ਹੋਇਆ। ਸ਼ਿਵ ਸ਼ਕਤ ਆਪ ਉਪਾਇ ਕੈ, ਕਰਤਾ ਆਪੇ ਹੁਕਮ ਵਰਤਾਏ। ਗੁਰੂ ਜੀ ਕਹਿੰਦੇ ਪਰਮਾਤਮਾ ਨੇ ਆਪ ਹੀ ਤਾਂ ਇਹ ਚੇਤਨ ਸੱਤਾ ਬਣਾਈ ਹੈ ਜਿਹੜੀ ਸਾਡੇ ਵਿੱਚ ਚੱਲ ਰਹੀ ਹੈ, ਸ਼ਕਤੀ, ਐਨਰਜੀ ਜਿਹੜੀ ਸਾਨੂੰ ਚੇਤਨ ਰੱਖ ਰਹੀ ਹੈ, ਆਪ ਹੀ ਉਹਨੇ ਮਾਇਆ ਬਣਾਈ ਹੈ। ਸ਼ਿਵ ਸ਼ਕਤ ਆਪ ਉਪਾਇ ਕੈ, ਉਹਨੇ ਆਪ ਹੀ ਬਣਾਈਆਂ ਦੋਨੋਂ ਚੀਜ਼ਾਂ। ਕਰਤਾ ਆਪੇ ਹੁਕਮ ਵਰਤਾਏ, ਉਹ ਮਾਲਕ ਆਪ ਹੀ ਇਹਦੇ ਵਿੱਚ ਹੁਕਮ ਰੂਪ ਹੋ ਕੇ ਵਰਤ ਰਿਹਾ, ਯਾਨੀ ਉਹਦਾ ਸਿਸਟਮ, ਉਹਦਾ ਸੰਵਿਧਾਨ, ਉਹਦਾ ਕਾਨੂੰਨ ਇਸ ਨੂੰ ਚਲਾ ਰਿਹਾ। ਹੁਕਮ ਵਰਤਾਏ ਆਪ ਵੇਖੈ, ਗੁਰਮੁਖ ਕਿਸੇ ਬੁਝਾਏ। ਗੁਰੂ ਜੀ ਕਹਿੰਦੇ ਕਿਸੇ ਵਿਰਲੇ ਨੂੰ ਇਹ ਗੱਲ ਸਮਝ ਆਉਂਦੀ ਹੈ ਕਿ ਪ੍ਰਭੂ ਆਪ ਹੀ ਇਸ ਹੁਕਮ ਨੂੰ ਵਰਤਾਉਂਦਾ ਹੈ ਤੇ ਆਪ ਹੀ ਇਸ ਖੇਡ ਨੂੰ ਵੇਖਦਾ ਹੈ ਤੇ ਆਪ ਹੀ ਦੇਖ ਰਿਹਾ ਹੈ ਕਿ ਇਹ ਜੀਵ ਦੇਖ ਕਿਸ ਤਰ੍ਹਾਂ ਮਾਇਆ ਦੇ ਹੱਥਾਂ ਵਿੱਚ ਨੱਚ ਰਿਹਾ ਹੈ, ਮਾਇਆ ਦੀ ਖੇਡ ਖੇਡ ਰਿਹਾ ਹੈ। ਤੋੜੈ ਬੰਧਨ ਹੋਵੈ ਮੁਕਤ, ਸ਼ਬਦ ਮਨ ਵਸਾਏ। ਜਿਸ ਨੂੰ ਸਮਝ ਬਖਸ਼ਦਾ ਉਹ ਉਹਨੂੰ ਫਿਰ ਮਾਇਆ ਦੇ ਬੰਧਨ ਤੋੜ ਦਿੰਦਾ ਹੈ, ਉਹ ਮਾਇਆ ਦੇ ਬੰਧਨਾਂ ਤੋਂ ਆਜ਼ਾਦ ਹੋ ਜਾਂਦਾ ਹੈ। ਕਿਵੇਂ ਹੁੰਦਾ ਹੈ? ਉਹ ਗੁਰੂ ਦੇ ਸ਼ਬਦ ਨੂੰ ਆਪਣੇ ਮਨ ਵਿੱਚ ਵਸਾ ਲੈਂਦਾ ਹੈ। ਹੁਣ ਸਾਰੀ ਇਸ ਵਾਰਤਾ ਦਾ ਮਤਲਬ ਕੀ ਬਣਿਆ, ਭਾਵ ਅਰਥ ਕੀ ਬਣਿਆ ਕਿ ਅਸੀਂ ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਵਸਾਈਏ ਤਾਂ ਕਿ ਸਾਡਾ ਮਾਇਆ ਤੋਂ ਮੋਹ ਟੁੱਟ ਜਾਏ ਤੇ ਅਸੀਂ ਪਰਮਾਤਮਾ ਦੀ ਯਾਦ ਨੂੰ ਆਪਣੇ ਹਿਰਦੇ ਵਿੱਚ ਵਸਾ ਲਈਏ, ਪਰਮਾਤਮਾ ਨਾਲ ਜੁੜ ਜਾਈਏ। ਗੁਰਮੁਖ ਜਿਸਨੂੰ ਆਪ ਕਰੇ ਸੋ ਹੋਵੈ। ਗੁਰੂ ਜੀ ਕਹਿੰਦੇ ਗੁਰੂ ਦੀ ਮੱਤ ਵੀ ਕਿਸੇ ਉਸੇ ਨੂੰ ਮਿਲਦੀ ਹੈ ਜਿਹੜੇ ਨੂੰ ਉਹ ਆਪ ਬਖਸ਼ਿਸ਼ ਕਰਦਾ ਹੈ। ਏਕਸ ਸਿਉ ਲਿਵ ਲਾਏ, ਫਿਰ ਉਹ ਪਰਮਾਤਮਾ ਨਾਲ ਇੱਕਮਿਕ ਹੋ ਜਾਂਦਾ ਹੈ। ਉਹਦੀ ਯਾਦ ਪਰਮਾਤਮਾ ਤਾਂ ਉਹਦੇ ਅੰਦਰ ਹੀ ਹੈ ਨਾ, ਉਸ ਦੀ ਯਾਦ ਉਹਦੇ ਅੰਦਰ ਰਹਿੰਦੀ ਹੈ, ਫਿਰ ਉਹ ਹਮੇਸ਼ਾ ਉਹਦੇ ਸਨਮੁਖ ਰਹਿੰਦਾ ਹੈ, ਯਾਦ ਵਿੱਚ ਰੱਖਦਾ ਹੈ। ਕਹੈ ਨਾਨਕ ਆਪ ਕਰਤਾ ਆਪੇ ਹੁਕਮ ਬੁਝਾਏ। ਨਾਨਕ ਜੀ ਆਖਦੇ ਹੈ ਕਿ ਪਰਮਾਤਮਾ ਆਪ ਹੀ ਜੀਵਾਤਮਾ ਹੈ ਤੇ ਆਪ ਹੀ ਮਾਇਆ ਦੀ ਰਚਨਾ ਉਹਨੇ ਕੀਤੀ ਹੈ ਤੇ ਆਪ ਹੀ ਕਿਸੇ ਵਿਰਲੇ ਨੂੰ ਉਹ ਸਮਝ ਦਿੰਦਾ ਹੈ ਕਿ ਉਹ ਮਾਇਆ ਦੇ ਪ੍ਰਭਾਵ ਤੋਂ ਸੱਖਣਾ ਹੋ ਜਾਂਦਾ ਹੈ ਤੇ ਪਰਮਾਤਮਾ ਦੇ ਹੁਕਮ ਵਿੱਚ ਉਹਨੂੰ ਸਮਝਣਾ ਸ਼ੁਰੂ ਕਰ ਦਿੰਦਾ ਹੈ। ਸੋ ਦੇਖੋ, ਅਸੀਂ ਜਿਵੇਂ ਜਿਵੇਂ ਬਾਣੀ ਨੂੰ ਵਿਚਾਰਾਂਗੇ, ਗੱਲ ਸਪਸ਼ਟ ਹੈ ਕਿ ਗੁਰੂ ਜੀ ਸਾਡੇ ਕੋਲ ਸਾਖਸ਼ਾਤ ਨੇ। ਪਰਮਾਤਮਾ ਨੂੰ ਅਸੀਂ ਜਾਣਨਾ ਹੈ, ਸਮਝਣਾ ਹੈ ਤੇ ਸਮਝਣ ਵਾਸਤੇ ਫਿਰ ਸਾਨੂੰ ਗੁਰੂ ਦੀ ਬਾਣੀ ਨਾਲ ਜੁੜਨਾ ਪਏਗਾ। ਗੁਰੂ ਦੀ ਬਾਣੀ ਨੂੰ ਆਪ ਪੜ੍ਹੀਏ, ਆਪ ਸਮਝੀਏ, ਆਪਣੇ ਜੀਵਨ ਵਿੱਚ ਬਾਣੀ ਨੂੰ ਧਾਰਨ ਕਰੀਏ, ਬਾਣੀ ਦੇ ਗੁਣਾਂ ਨੂੰ ਆਪਣੇ ਅੰਦਰ ਵਸਾਈਏ। ਬਾਣੀ ਕਿਹਦੀ ਗੱਲ ਕਰ ਰਹੀ ਹੈ? ਅਕਾਲ ਪੁਰਖ ਵਾਹਿਗੁਰੂ, ਅੱਲਾਹ, ਗੋਡ, ਜਿਸ ਦਾ ਕੋਈ ਵੀ ਨਾਮ ਲੈ ਲਓ ਤੁਸੀਂ, ਉਸ ਦੇ ਗੁਣਾਂ ਦਾ ਵਿਚਾਰ ਕਰ ਰਹੀ ਹੈ। ਇਹਨਾਂ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਉਸ ਮਾਲਕ ਦਾ ਅੰਤ ਨਹੀਂ ਪਾਇਆ ਜਾ ਸਕਦਾ, ਉਹ ਅਕੱਥ ਹੈ। ਗੁਰੂ ਜੀ ਸਾਡੇ ਕੋਲ ਸਾਖਸ਼ਾਤ ਨੇ। ਇਸ ਕਰਕੇ ਅਸੀਂ ਗੁਰੂ ਦੀ ਬਾਣੀ ਨਾਲ ਜੁੜੀਏ ਤਾਂ ਕਿ ਉਸ ਮਾਲਕ ਦੇ ਹੁਕਮ ਨੂੰ ਸਮਝ ਸਕੀਏ। ਤੇ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਰੋਜ਼ ਪੜ੍ਹਦੇ ਹਾਂ ਆਪਾਂ, ਬਸ ਇਹਨੂੰ ਸਮਝਣਾ ਇਹ ਹੈ ਵੀ ਨਾਲ ਲਿਖਿਆ ਕੀ ਹੈ। ਨਾਲ ਲਿਖੇ ਦਾ ਮਤਲਬ ਹੈ ਜਦੋਂ ਸਾਰੇ ਸੰਸਾਰ ਨੂੰ ਪਰਮਾਤਮਾ ਨੇ ਬਣਾਇਆ, ਆਪਣੇ ਵਿੱਚੋਂ ਪੈਦਾ ਕੀਤਾ, ਉਦੋਂ ਨਿਯਮ ਜਿਹੜੇ ਉਹਨੇ ਪਾ ਕੇ ਦਿੱਤੇ ਹੈ, ਜਿਨ੍ਹਾਂ ਦੇ ਵਿੱਚ ਇਹ ਬਣਿਆ, ਉਹ ਨਿਯਮਾਂ ਦੇ ਨਾਲ ਜੁੜਨਾ, ਉਹ ਹੁਕਮ ਹੈ ਉਹਦਾ, ਉਹ ਨਿਯਮ ਹੈ, ਸਿਧਾਂਤ ਹੈ, ਉਹ ਸਿਸਟਮ ਹੈ। ਉਹ ਸਿਸਟਮ ਨੂੰ ਸਮਝਦੇ ਜਾਣਾ ਹੈ, ਉਹਦੇ ਨਾਲ ਜੁੜਦੇ ਜਾਣਾ ਹੈ। ਸੋ ਇੰਨੀਆਂ ਵਿਚਾਰਾਂ ਅਨੰਦ ਸਾਹਿਬ ਜੀ ਦੀ ਬਾਣੀ ਦਾ ਵਿਚਾਰ ਆਪਾਂ ਲਗਾਤਾਰ ਅੱਗੇ ਜਾਰੀ ਰੱਖਾਂਗੇ, ਵਿਚਾਰ ਕਰਦੇ ਰਵਾਂਗੇ।